ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਆਏ ਸੀਗੇ, ਅੱਜ ਸਾਡਾ ਫੂਡ ਦਾ ਫੈਸਟੀਵਲ ਹੈ ਇਹ। ਸਾਰੀਆਂ ਟੀਮਾਂ ਦੇ ਇੱਥੇ ਫੂਡ ਆਪੋ ਆਪਣੇ ਚੱਲਣੇ ਆ ਤੇ ਦਿਖਾਉਣੇ ਆ ਤੁਹਾਨੂੰ ਸਾਰਿਆਂ ਦੇ ਫੂਡ।
ਤੇ
ਸਾਰਿਆਂ ਨੇ ਆਪੋ ਆਪਣੀ ਕੋਰੀਓਗ੍ਰਾਫੀ ਕਰਨੀ ਹੈ। ਹਾਂਜੀ ਬਿੱਕਾ ਜੀ।
ਤੇ ਆਪਾਂ ਵੀ ਇੰਡੀਆ ਦਾ ਆਪਣਾ ਫੂਡ ਇੱਥੇ ਪੇਸ਼ ਕਰਾਂਗੇ, ਆਪਾਂ ਆਪਣੇ ਇੰਡੀਆ ਦਾ। ਤੇ ਅੱਜ ਆਪਾਂ ਪੋਲੈਂਡ ਦੀ ਧਰਤੀ ਤੇ ਆਪਣਾ ਫੂਡ ਕੰਪੀਟੀਸ਼ਨ ਵੀ ਪੇਸ਼ ਕਰਨ ਜਾ ਰਹੇ ਹਾਂ। ਤੇ ਆਹ ਵੇਖ ਲਓ ਜੀ।
ਮਾਲੋ ਪੋਸਕਾ ਸਟੋਲ ਜਿਹਾ
Oddajmy się zmysłom i degustujmy to, co dobre, to, co najpiękniejsze. No i oczywiście degustujmy się muzyką i śpiewem, który na pewno tutaj zabrzmi.
ਲਓ ਜੀ, ਅੱਜ ਅਸੀਂ ਪਹੁੰਚ ਗਏ ਆ ਪੋਲੈਂਡ ਦੇ ਪਿੰਡ ਤੇ ਅੱਜ ਚੱਲਣਗੇ ਆਲੂ ਵਾਲੇ ਪਰੌਂਠੇ, ਰਾਜਮਾ ਚਾਵਲ ਤੇ ਹਲਵਾ, ਸੂਜੀ ਦਾ ਹਲਵਾ
Jeszcze raz dziękuję za wasze przybycie. Dzisiaj przypominam wielki koncert galowy o godzinie osiemnastej na rynku w Myślenicach.
ਤੇ ਲੱਸੀ।
ਤੇ ਨਾਲ ਲੱਸੀ।
Naszego festiwalu. Zapraszamy!
Hello ਬੇਟਾ। ਲਓ ਜੀ, ਦੇਖ ਸਕਦੇ ਤੁਸੀਂ ਸਾਰੇ ਲੋਕ ਇੱਥੇ ਆਪੋ ਆਪਣੇ ਫੂਡ ਦਾ ਆਨੰਦ ਮਾਣ ਰਹੇ ਆ।
ਰੌਣਕਾਂ ਲੱਗੀਆਂ ਹੋਈਆਂ ਨੇ, ਪੰਜਾਬ ਬਣਿਆ ਪਿਆ ਹੈ। ਤੁਹਾਨੂੰ ਢਾਬਾ ਦਿਖਾਉਂਦੇ ਆ ਪੰਜਾਬੀ
ਪੰਜਾਬੀ ਢਾਬਾ ਆਪਣਾ ਇੱਧਰ ਆ।
ਇੰਡੀਆ।
ਹੈਲੋ।
ਝੰਡਾ ਕਿੱਥੇ ਇੰਡੀਆ ਦਾ? ਉਹ ਪਰੇ ਆ।
ਨਹੀਂ ਲਿਆਂਦਾ, ਆਜੋ ਆਜੋ। ਅਜੇ ਫਿਲਹਾਲ ਬਹੁਤ ਜ਼ਿਆਦਾ ਰਸ਼ ਆ ਤੇ ਤੁਹਾਨੂੰ ਦਿਖਾਵਾਂਗੇ ਫੂਡ ਕੱਲਾ ਕੱਲਾ। ਥੋੜਾ ਜਿਹਾ ਰਸ਼ ਹੋਣ ਦਿਓ, ਥੋੜਾ ਜਿਹਾ ਘੱਟ, ਤੇ ਫੇਰ ਤੁਹਾਨੂੰ ਦਿਖਾਉਣੇ ਸਾਰੇ ਫੂਡ। ਇਹ ਆਪੋ ਆਪਣੇ ਫੂਡ ਦੇ ਮੋਹਰੇ ਇਹਨਾਂ ਨੇ ਆਪਣਾ ਆਪਣਾ ਮਿਊਜ਼ਿਕ ਲਾਇਆ।
ਓ ਯੇ,
ਵੈਰੀ ਨਾਈਸ। ਇਹ ਕਿਹੜਾ? ਬਲਗਾਰੀਆ।
ਆ ਜਾਓ ਅੱਗੇ, ਨੌਨ ਵੈਜ ਆ।
Cabbage soup, but from the fermented cabbage.
Veg, non veg?
Sorry, the li- less. Uh, this is like sweeter. This is sour.
This is veg, non veg, chicken?
No, no chicken, no. Uh,
Veg vegetarian?
But
No vegetarian.
ਨਹੀਂ ਨਹੀਂ, ਚਿਕਨ ਨਹੀਂ ਹੈਗਾ।
ਉਹ ਵੈਜੀਟੇਰੀਅਨ ਵੀ ਨਹੀਂ ਗਾ।
ਨੋ ਚਿਕਨ।
ਅੱਗੇ ਦੇਖੋ, ਸੂਪ ਸਾਫ ਹੋਣਾ।
ਇਹ ਕਿੱਥੋਂ ਦਾ ਆ?
ਮਤਲਬ ਪੋਸਕਾ।
ਨਹੀਂ, ਇਹ ਪੋਸਕਾ ਇੱਥੋਂ ਦਾ ਆਇਆ ਹੈ।
Only juice. Veg, non veg? Apple ਆਜਾ, ਐਪਲ ਜੂਸ।
ਆ ਪੀ ਲਿਆ ਮੈਂ। ਤੁਰਕੀ। ਲੋ ਜੀ, ਆ ਗਿਆ ਆਪਣਾ Indian ਫੂਡ। ਆਪਾਂ ਇਹਦੀਆਂ ਗੋਰੀਆਂ ਟੁੱਟ ਗਏ Indian ਫੂਡ ਨੂੰ। ਹਾਂਜੀ, ਲੋ ਜੀ, Indian ਪਰਾਠੇ, ਸੈਲਡ, ਲੱਸੀ, ਚੌਲ, ਰਾਜਮਾ। ਦੇਖ ਸਕਦੇ ਤੁਸੀਂ Indian ਫੂਡ ਤੇ ਗੋਰਿਆਂ ਦਾ ਰਸ਼। ਇੰਡੀਆ ਦਾ ਫੂਡ ਸਾਰਿਆਂ ਨੂੰ ਟੇਸਟ, ਕਿਆ ਬਾਤ ਹੈ। ਸਭ ਤੋਂ ਜ਼ਿਆਦਾ ਰਸ਼ ਆਪਣੇ Indian ਫੂਡ ਤੇ ਗੋਰਿਆਂ ਦਾ। ਲਾਈਨ ਲੱਗੀ, ਲਾਈਨ ਪੂਰੀ। ਕੰਮ ਵੇਟਿੰਗ 'ਚ ਚੱਲ ਰਿਹਾ ਪਿਆ। Okay, <laughs> waiting <laughs> Indian food. Okay.
ਹਾਂਜੀ, you like Indian food? Yeah yeah yeah. This is a paratha ਆਲੂ ਵਾਲਾ, ਪੋਟੈਟੋ ਪਰੌਂਠਾ।
ਹਾਂਜੀ, ਆ ਜਾਓ ਜੀ, ਅੱਜ ਗੋਰਿਆਂ ਦੇ ਅੱਜ ਪੰਜਾਬੀ ਢਾਬਾ ਲਾਤਾ ਆਪਾਂ ਤੇ ਆ ਜਾਓ ਜਿੰਨੇ ਵੀ ਲੰਗਰ ਛਕਣਾ।
ਦੇਖੋ ਬਈ, ਪਰੌਂਠੇ ਖਾਣ ਲਈ ਕਿੰਨੀ ਲੰਬੀ ਲਾਈਨ ਲੱਗੀ ਹੋਈ ਆ। ਦੇਖੋ ਦੇਖੋ, ਆ ਸਾਡਾ ਰਿੰਕਾ ਭਾਜੀ, ਇਹ ਤੜਕੇ ਦੇ ਚਾਰ ਵਜੇ ਦੇ ਲੱਗੇ ਹੋਏ ਆ ਸਾਰੇ ਜਣੇ ਮਿਹਨਤ ਕਰਨ।
Indian ਫੂਡ ਨੂੰ ਲੱਗੀਆਂ ਲਾਈਨਾਂ ਤੇ ਆਹ ਦੇਖੋ, ਹਰੇਕ ਬੰਦਿਆਂ ਨੇ ਆਪੋ ਆਪਣਾ ਫੂਡ ਲਾਇਆ ਹੈ।
ਸਾਡੇ ਆਪਣੇ ਬੰਦੇ ਰੱਜ ਰਹੇ ਆ। ਖਾਓ ਖਾਓ। ਰੈੱਡ ਵਨ ਚੱਲ ਰਹੀ ਆ। ਸਭ ਤੋਂ ਜ਼ਿਆਦਾ ਰਸ਼ Indian ਫੂਡ ਤੇ। ਇਹ ਲੰਮੀ ਲਾਈਨ ਸਾਰੀ Indian ਫੂਡ ਨੂੰ ਹੀ ਆ। ਓਏ ਚੱਲ ਆਤਾ ਈ ਓਏ।
ਗੁੜ ਨਾਲ ਇਸ਼ਕ ਮਿੱਠਾ, ਗੁੜ ਨਾਲ ਇਸ਼ਕ ਮਿੱਠਾ, ਹੋ ਰੱਬਾ ਲੱਗਣਾ ਕਿਸੇ ਨੂੰ ਜਾਵੇ, ਗੁੜ ਨਾਲ ਇਸ਼ਕ ਮਿੱਠਾ।
ਓਏ ਹੋਏ ਓਏ ਹੋਏ
ਉਹ ਤੇਰੀ ਆਈ ਮੈਂ ਮਰ ਜਾ, ਉਹ ਤੇਰੀ ਆਈ ਮੈਂ ਮਰ।
ਓਏ ਹੋਏ, ਓਏ ਨਚਾਤੇ ਗੋਰੇ।